ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ। ਭਤੀਜੀ ਦੇ ਵਿਆਹ ਦੀਆਂ ਵੀਡੀਓ ਕਲਿੱਪ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ ਤੇ ਇਹਦੇ ਨਾਲ ਮੇਰੀਆਂ ਮੈਮਰੀਜ਼ ਸਾਂਭੀਆਂ ਜਾ ਰਹੀਆਂ ਤੇ ਫੋਨ ਦੀ ਮੈਮਰੀ ਵੀ ਫੁੱਲ ਆ, ਤਾਂ ਉਹਨੂੰ ਵੀ ਥੋੜਾ ਹਲਕਾ ਕੀਤਾ ਜਾ ਰਿਹਾ ਆ। ਇਹ ਵੈਸੇ ਇਸ ਦਿਨ ਦੀਆਂ ਸਾਰੀਆਂ ਵੀਡੀਓਜ਼ ਬੈਂਗਲ ਸੈਰਮਨੀ ਤੋਂ ਲੈ ਕੇ ਨੱਚਣ ਕੁੱਦਣ ਤੱਕ ਸ਼ੇਰੇ ਦੇ ਫੋਨ 'ਚ ਬਣੀਆਂ ਸੀ। ਤੁਹਾਨੂੰ ਮੈਂ ਦੱਸਿਆ ਸੀ ਕਿ ਸ਼ੇਰਾ ਵੀ ਮੇਰਾ ਭਤੀਜਾ ਆ, ਪਰ ਉਹਦਾ ਫੋਨ ਹੋ ਗਿਆ ਖਰਾਬ ਤੇ ਮੰਜੇ ਬਿਸਤਰੇ ਤੇ ਫੁੱਲ ਬੈਂਗਲ ਸੈਰਮਨੀ ਜਿਹੜੀ ਆ ਉਹਦੇ ਫੋਨ 'ਚ ਆ। ਖੈਰ, ਜਦੋਂ ਫੋਨ ਬਣ ਕੇ ਆਊ, ਵੀਡੀਓ ਉਦੋਂ ਅਪਲੋਡ ਕਰਾਂਗੇ। ਹੁਣ ਮੇਰੇ ਕੋਲ ਥੋੜੇ ਜਿਹੇ ਕਲਿੱਪ ਸੀ ਤਾਂ ਆਪਾਂ ਉਹ ਜੋੜ ਕੇ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ।
ਆਪਣੀ ਭੈਣ ਤੋਂ ਕੀ ਕੁਛ ਵਾਰਾਂ, ਜੋ ਵਾਰਾਂ ਸੋ ਥੋੜਾ ਏ। ਲੱਖਾਂ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਏ। ਆਪਣੀ ਭਤੀਜੀ ਤੋਂ ਕੀ ਕੁਛ ਵਾਰਾਂ, ਜੋ ਵਾਰਾਂ ਸੋ ਥੋੜਾ ਏ।
ਇੱਕ ਪਾਸੇ ਕੁੜੀ ਦਾ ਭਰਾ ਤੇ ਦੂਜੇ ਪਾਸੇ ਭੂਆ, ਤੇ ਜੱਫੀ ਪਾ ਕੇ ਦੋਵਾਂ ਨੇ ਖਿਚਾ ਲਈ ਆ। ਤੇ ਹੁਣ ਅਗਲੀ ਫੋਟੋ ਦੇਖੋ ਕਿਹਦੀ ਆਉਂਦੀ ਆ। ਵਾਹ, ਇਹ ਤੇ ਨੇ ਜੀ ਕੁੜੀ ਦੇ ਦੂਜੇ ਨੰਬਰ ਵਾਲੇ ਭੂਆ ਫੁੱਫੜ ਜੀ, ਤੇ ਪੂਰੇ ਖੁਸ਼, ਕਿਆ ਹੀ ਬਾਤਾਂ, ਖੁਸ਼ ਮਿਜਾਜ਼ ਮਾਹੌਲ ਦੇ ਵਿੱਚ ਕੁੜੀ ਨੂੰ ਚੂੜੀਆਂ ਪਾਈਆਂ ਜਾ ਰਹੀਆਂ ਨੇ। ਫੋਟੋ ਖਿਚਾਉਣ ਦੇ ਸਾਰੇ ਬੜੇ ਸ਼ੌਕੀਨ ਨੇ।
ਆਪਣੀ ਭਤੀਜੀ ਤੋਂ ਕੀ ਕੁਛ ਵਾਰਾਂ, ਜੋ ਵਾਰਾਂ ਸੋ ਥੋੜਾ ਏ। ਲੱਖਾਂ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਏ।
ਇਹ ਆ ਜੀ ਭਤੀਜੀ, ਭਤੀਜਾ, ਵੀਰ ਤੇ ਭਾਬੀ। ਸੋ ਖੁਸ਼ੀ ਇਸ ਗੱਲ ਦੀ ਆ ਵੀ ਭਾਬੀ ਧੀ ਦਾ ਵਿਆਹ ਵੇਖ ਰਹੀ ਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਭਾਬੀ ਬਹੁਤ ਬਿਮਾਰ ਚੱਲ ਰਹੀ ਆ ਔਰ 2-3 ਸਾਲ ਪਹਿਲਾਂ ਤੋਂ ਤੇ ਬਹੁਤ ਜ਼ਿਆਦਾ ਬਿਮਾਰ ਚੱਲ ਰਹੀ ਹੈ ਤੇ ਦੋ ਤਿੰਨ ਵਾਰੀ ਹਸਪੀਟਲ ਐਡਮਿਟ ਹੋ ਕੇ ਆ ਗਈ। ਜਦੋਂ last time, last year hospital admit ਸੀ ਤਾਂ ਬਚਣ ਦੀ ਕੋਈ ਉਮੀਦ ਹੀ ਨਹੀਂ ਸੀਗੀ। ਮਤਲਬ ਮੰਜੇ ਤੇ ਚੁੱਕ ਕੇ ਵਾਸ਼ਰੂਮ ਕਰਾਉਣਾ ਔਰ ਪਾਣੀ ਦੀ ਘੁੱਟ ਵੀ ਦੇਣਾ। ਤੇ ਵਿਆਹ ਦੇਖਣਾ ਸੀ ਧੀ ਦਾ, ਪਰ ਰੱਬ ਨੇ ਜ਼ਿੰਦਗੀ ਦੇ ਖਾਤਰ ਦੁਆ ਆ ਕਿ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਜਿਹੜੀਆਂ ਆ, ਆਪਣੀ ਜਿੰਦੀ ਜਾਨੀ ਨਾਲ ਤੰਦਰੁਸਤ ਹੋ ਕੇ ਦੇਖੇ। ਤੇ ਇੱਧਰ ਆ ਗਈਆਂ ਸੀ ਮੈਂ ਤੇ ਭੂਆ ਦੀ ਕੁੜੀ ਮਾਮੀ ਰਮਨ ਤੇ ਇੱਧਰ ਇੱਕ ਪਾਸੇ ਭੂਆ ਦਾ ਮੁੰਡਾ ਜੀ ਯੈਲੋ ਪੱਗ ਦੇ ਵਿੱਚ ਤੇ ਮੋਨੇ ਸਿਰ ਵਾਲਾ, ਤੇ ਦੂਜੇ ਪਾਸੇ ਮਾਮੇ ਦਾ ਮੁੰਡਾ। ਤੇ ਇੱਧਰ ਆ ਗਈਆਂ ਮੈਂ ਤੇ ਛੋਟੀ ਭੈਣ ਰਮਨ, ਤੇ ਮੇਰੇ ਨਾਲ ਬੈਠੇ ਨੇ ਮੇਰੇ ਕਵਲ ਦੀਦੀ ਦੂਜੇ ਨੰਬਰ ਵਾਲੇ, ਤੇ ਰਮਨ ਨਾਲ ਬੈਠੇ ਨੇ ਸਭ ਤੋਂ ਵੱਡੇ ਦੀਦੀ ਰਾਜਵੀਰ ਦੀਦੀ। ਸੋ ਚਾਰ ਭੈਣਾਂ ਅਸੀਂ ਇਹ, ਤੇ ਪੰਜਵੀਂ ਜਿਹੜੀ ਆ $100 ਦੇ ਕੇ ਜਿਹਨੇ ਚੂੜੀਆਂ ਪਾਈਆਂ ਨੇ ਉਹ, ਤੇ ਛੇਵੀਂ ਭੈਣ ਸਾਡੀ ਮੈਰਕਾ, ਤੇ ਸੱਤਵਾਂ ਮੇਰਾ ਭਰਾ। ਸੋ ਅਸੀਂ ਆ ਜੀ ਟੋਟਲ ਸੱਤ ਭੈਣ ਭਰਾ। ਤੇ ਜਿਹੜੇ ਮੈਨੂੰ ਜਾਣਦੇ, ਜਿਨ੍ਹਾਂ ਨੂੰ ਪਤਾ ਅਸੀਂ ਸੱਤ ਭੈਣ ਭਰਾ ਆ, ਉਹਨਾਂ ਨੇ ਸਾਡੀ ਵੀਡੀਓ ਦੇ ਵਿੱਚ ਵੀ ਦੇਖ ਲਿਆ ਹੋਣਾ ਆ। ਤੇ ਭਤੀਜੀ ਜਿਹੜੀ ਆ ਛੋਟੀ ਆ ਰਮਨ ਤੋਂ, ਤੇ ਵੈਸੇ ਸਾਨੂੰ ਕੋਈ ਭਤੀਜਾ ਭਤੀਜੀ ਤੇ ਭੂਆ ਕਹਿੰਦਾ ਨਹੀਂ ਛੋਟੇ ਚੌਵਾਂ ਨੂੰ, ਸਾਨੂੰ ਲੋਕ ਭੈਣ ਭਰਾ ਹੀ ਸਮਝਦੇ ਨੇ। ਤੇ ਅਸੀਂ ਰਹੇ ਵੀ ਭੈਣ ਭਰਾਵਾਂ ਤੇ ਦੋਸਤਾਂ ਵਾਂਗੂ ਆ।
ਇੱਧਰ ਭੂਆ ਫੁੱਫੜ ਦੀ ਵੀਡੀਓ ਫਿਰ ਦੂਜੀ ਵਾਰੀ ਆ ਗਈ, ਕਿਆ ਬਾਤ ਆ। ਚਲੋ ਵੀ ਕੋਈ ਗੱਲ ਨਹੀਂ, ਤੁਹਾਨੂੰ ਦੂਜੀ ਵਾਰੀ ਲੱਗੇ ਰਹਿਣ ਦੇਣਾ, ਤੁਹਾਡੀ ਵੀਡੀਓ ਨਹੀਂ ਮੈਂ ਡਿਲੀਟ ਕਰਨੀ।
ਮਾਸੀ ਜੀ, ਇੱਧਰ ਦੇਖੋ ਤੁਸੀਂ।
ਕਿਆ ਬਾਤ ਆ, ਕਿਆ ਬਾਤ ਆ, ਬਹੁਤ ਹੀ ਖੂਬ ਮਾਹੌਲ। ਪਹਿਲਾਂ ਤਾਂ ਬੈਂਗਲ ਸੈਰੇਮਨੀ ਦਾ ਕੋਈ ਡਿਸਾਈਡਡ ਨਹੀਂ ਸੀਗਾ, ਕਿਉਂਕਿ ਸਾਡੇ ਘਰਾਂ ਦੇ ਵਿੱਚ ਘੱਟ ਹੀ ਇਸ ਚੀਜ਼ ਨੂੰ ਮਨਾਉਂਦੇ ਨੇ। ਪਹਿਲਾਂ ਵੀ ਕੁੜੀਆਂ ਦੇ ਵਿਆਹ ਹੋਏ ਤਾਂ ਕਿਸੇ ਦੀ ਬੈਂਗਲ ਸੈਰੇਮਨੀ ਨਹੀਂ ਸੀ ਕੀਤੀ, ਤੇ ਇਸ ਕਰਕੇ ਡੈਕੋਰੇਸ਼ਨ ਵਾਲਾ ਤੇ ਕੀਤਾ ਸੀ, ਤੇ ਬੈਂਗਲ ਸੈਰੇਮਨੀ ਦੀ ਡੈਕੋਰੇਸ਼ਨ ਜਿਹੜੀ ਸੀ ਉਹ ਅਸੀਂ ਕਰਵਾਈ ਨਹੀਂ ਸੀ, ਕਿਉਂਕਿ ਪਤਾ ਹੀ ਨਹੀਂ ਸੀ। ਪਰ ਫਿਰ ਅਚਾਨਕ ਜੇ ਪ੍ਰੋਗਰਾਮ ਬਣ ਗਿਆ ਕਿ ਚਲੋ ਸੁਖਮਨੀ ਸਾਹਿਬ ਹੈ ਤੇ ਚੂੜੀਆਂ ਦੀ ਰਸਮ ਕੁੜੀਆਂ ਨੂੰ ਚਾਅ ਹੁੰਦਾ ਕਰ ਲਈ ਜਾਵੇ, ਤਾਂ ਫਿਰ ਤਾਂ ਵੇਖੋ ਕਿੱਦਾਂ ਪਿੱਛੇ ਫਟੋਫਟ ਤਿਆਰੀ ਹੋਈ ਹੈ, ਚਾਦਰਾਂ ਚੂਦਰਾਂ ਲਮਕਾ ਕੇ। ਤੇ ਪਰ ਤੁਸੀਂ ਉਸ ਚੀਜ਼ ਨੂੰ ਇਗਨੋਰ ਕਰਨਾ, ਤੁਸੀਂ ਦੇਖਣੀ ਹੈ ਸਾਡੀ ਫੈਮਿਲੀ ਤੇ ਕੁੜੀ ਤੇ ਕੁੜੀ ਨੂੰ ਪੈਂਦੀਆਂ ਚੂੜੀਆਂ। ਇੱਥੇ ਤਾਂ ਮੈਨੂੰ ਸੁਹਾਗ ਚੇਤੇ ਆ ਰਿਹਾ, ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ। ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਲਓ ਜੀ, ਇੱਕ ਹੋਰ ਸੁਹਾਗ ਯਾਦ ਆ ਗਿਆ, ਕਿਉਂਕਿ ਮਿਊਜ਼ਿਕ ਤੇ ਪਿੱਛੇ ਦਿੱਤਾ ਨਹੀਂ ਜਾਣਾ, ਤੇ ਕਿਉਂ ਨਾ ਰੰਗਾ ਰੰਗ ਪ੍ਰੋਗਰਾਮ ਬਣਾ ਲਿਆ ਜਾਵੇ ਸੁਹਾਗ ਗਾ ਕੇ। ਲਓ ਜੀ, ਫਿਰ ਸੁਹਾਗ ਹਾਜ਼ਰ ਹੈ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ, ਅਸਾਂ ਉੱਡ ਵੇ ਜਾਣਾ, ਸਾਡੀ ਲੰਮੀ ਉਡਾਰੀ ਵੇ ਬਾਬਲ, ਕਿਹੜੇ ਦੇਸ ਜਾਣਾ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ, ਗੁੱਡੀਆਂ ਕੌਣ ਖੇਡੂ, ਮੇਰੀਆਂ ਖੇਡਣ ਪੋਤਰੀਆਂ, ਧੀਏ ਘਰ ਜਾ ਆਪਣੇ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ, ਚਰਖਾ ਕੌਣ ਕਤੂ, ਮੇਰੀਆਂ ਕੱਤਣ ਪੋਤਰੀਆਂ।
ਧੀਏ ਘਰ ਜਾ ਆਪਣੇ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਡੋਲਾ ਨਹੀਂ ਲੰਘਦਾ, ਇੱਕ ਇੱਟ ਪੁਟਾ ਦੇਵਾਂ ਨੀ ਧੀਏ ਘਰ ਜਾ ਆਪਣੇ।
ਇੱਧਰ ਸੰਦੀਪ ਨੂੰ ਵੇਖੋ, ਚੂੜੀਆਂ ਪਾਉਣ ਦਾ ਚਾਅ ਕਿਤੇ ਸੱਤਵੇਂ ਅਸਮਾਨ ਤੇ, ਤੇ ਇਹਦੀਆਂ ਫੋਟੋਆਂ ਕਿਤੇ ਆਈਆਂ ਵਿਆਹ 'ਚ, ਓਏ ਹੋਏ ਪਰੇ ਹੀ ਬਾਤਾਂ। ਸਾਰੇ ਟੱਬਰ 'ਚੋਂ ਜ਼ਿਆਦਾ ਫੋਟੋਆਂ ਤੇ ਭਾਜੜ ਵੀ ਇਹਨੂੰ ਤੇ ਅਰਸ਼ ਨੂੰ ਹੀ ਪਈ ਸੀ। ਅਤਿੰਦਰ ਦਾ ਵਿਆਹ ਵੇਖਣ ਦੇ ਲਈ ਬਲੂ ਜੈਕਟ 'ਚ ਤਰਨ, ਅਤਿੰਦਰ ਦੇ ਮਾਮੇ ਦਾ ਮੁੰਡਾ, ਸਪੈਸ਼ਲੀ ਨਿਊਜ਼ੀਲੈਂਡ ਤੋਂ ਆਇਆ ਆ। ਬਾਕੀ ਆਈ ਨੋ ਕਿ ਬਹੁਤ ਸਾਰੀਆਂ ਵੀਡੀਓਜ਼ ਹੈ ਨਹੀਂ ਆ ਔਰ ਪਿੰਡ ਦੀਆਂ ਸਾਰੀਆਂ ਚਾਚੀਆਂ, ਭਾਬੀਆਂ, ਭੈਣਾਂ ਨੇ ਜਿਹੜੀਆਂ ਸੀ ਕੁੜੀ ਨੂੰ ਬੈਂਗਲਸ ਪਾਈਆਂ ਸੀ ਤੇ ਫੋਨ ਹੋ ਗਿਆ ਖਰਾਬ, ਤੇ ਫੋਨ ਹੁਣ ਜਦੋਂ ਬਣੂਗਾ ਮੇਰੇ ਕੋਲ, ਜਦੋਂ ਰਾਈਟ ਵੇ ਵੀਡੀਓਜ਼ ਆਉਣਗੀਆਂ, ਮੰਜੇ ਬਿਸਤਰੇ ਇਕੱਠੇ ਕਰਨ ਵਾਲੀ ਵੀਡੀਓ ਵੀ ਬਹੁਤ ਫਨੀ ਆ, ਸੋ ਉਹ ਵੀ ਅਪਲੋਡ ਕੀਤੀ ਜਾਊਗੀ ਤੇ ਤੁਹਾਡੇ ਸਾਰਿਆਂ ਦੀ ਬੈਂਗਲ ਸੈਰਮਨੀ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਜਾਣਗੀਆਂ। ਇਹ ਕੁਝ ਕੁ ਵੀਡੀਓਜ਼ ਜਿਹੜੀਆਂ ਨੇ ਮੈਂ ਭਤੀਜੀ ਦੇ ਫੋਨ 'ਚੋਂ ਕਲੈਕਟ ਕੀਤੀਆਂ ਨੇ ਤੇ ਫਿਰ ਮੈਂ ਕਿਹਾ ਕੰਟੀਨਿਊਟੀ ਦੇ ਵਿੱਚ ਵਿਆਹ ਦਾ ਜਿਹੜਾ ਇਹ ਵਲੌਗਸ ਚੱਲ ਰਹੇ ਆ ਤੇ ਚਲੋ ਮੈਂ ਇਹਨਾਂ ਵੀਡੀਓਜ਼ ਨੂੰ ਨਾਲ ਅਟੈਚ ਕਰ ਦਿਆਂ।
ਹਰੀਏ ਨੀ ਰਸ ਭਰੀਏ ਖਜੂਰੇ, ਕਿਨ ਦਿੱਤਾ ਐਡੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕਿਨ ਦਿੱਤਾ ਐਡੀ ਦੂਰੇ।
ਬਾਬਲ ਤੇ ਮੇਰਾ ਦੇਸਾਂ ਦਾ ਰਾਜਾ,
ਓਨ ਦਿੱਤਾ ਐਡੀ ਦੂਰੇ। ਬਾਬਲ ਮੇਰਾ ਦੇਸਾਂ ਦਾ ਰਾਜਾ, ਓਨ ਦਿੱਤਾ ਐਡੀ ਦੂਰੇ। ਮਾਤਾ ਮੇਰੀ ਮਹਿਲਾਂ ਦੀ ਰਾਣੀ, ਦਾਜ ਦਿੱਤਾ ਗੱਡ ਪੂਰੇ। ਮਾਤਾ ਮੇਰੀ ਮਹਿਲਾਂ ਦੀ ਰਾਣੀ, ਦਾਜ ਦਿੱਤਾ ਗੱਡ ਪੂਰੇ।